ਪਚੱਤਰ ਸਾਲ ਦੇ ਬਜ਼ੁਰਗ ਬਈ ਮੰਜੇ ਤੋਂ ਉੱਠ ਕੇ ਪਾਣੀ ਨਹੀਂ ਪੀਂਦੇ ਆ। ਬਾਪੂ ਦੇਖੋ ਡੰਡ ਬੈਠਕਾਂ ਲਾ ਰਿਹਾ ਹੈਗਾ। ਪਚੱਤਰ ਸਾਲ ਉਮਰ ਆ, ਕਦੇ ਇਹਦੇ ਬਾਪੂ ਦੇ ਗੋਡੇ ਦੁਖਦੇ ਸੀ ਤੇ ਅੱਜ ਗੋਡੇ ਗੂਡੇ ਦੂਰ ਕਰਤੇ, ਨਾਲੇ ਗੋਡੇ ਪਵਾਏ ਨਹੀਂ ਹੈਗੇ। ਆਹ ਬਾਈ ਨੇ ਗੋਡੇ ਠੀਕ ਕਰੇ ਨੇ। ਕਾਹਦੇ ਨਾਲ ਕਰੇ ਨੇ ਗੋਡੇ ਠੀਕ ਬਈ?
ਬਾਈ ਆਪਾਂ ਦੇਸੀ ਜੜੀ ਬੂਟੀਆਂ ਤੋਂ।
ਆਹ ਦੇਸੀ ਜੜੀ ਬੂਟਿਆਂ ਤੋਂ ਬਾਈ ਨੇ ਦਵਾਈ ਬਣਾਈ ਆ ਤੇ ਗੋਡੇ ਠੀਕ ਕਰਤੇ। ਆਹ ਦਵਾਈ ਹੈਗੀ।
ਹਾਂਜੀ ਬਾਈ, ਹਾਂਜੀ ਬਾਈ, ਆਹ ਤੇਲ ਤਿਆਰ ਕੀਤਾ ਆਪਾਂ ਨੇ।
ਆਹ ਚੈੱਕ ਕਰੋ, ਤੇਲ ਤਿਆਰ ਕੀਤਾ ਹੈਗਾ।
ਹਾਂਜੀ ਬਾਈ।
ਤੇ ਕਿੰਨਾ ਕੁ ਟਾਈਮ ਇਹ ਗੋਡਿਆਂ ਤੇ ਲਾਉਣਾਗਾ?
ਬਾਈ ਇਹ ਦੋ ਸੀਸੀਆਂ ਲਾਉਂਦੇ ਲਾਉਂਦੇ ਆਪਣੇ ਗੋਡੇ ਠੀਕ ਹੋ ਜਾਣਗੇ, ਗੋਡੇ ਪਾਉਣ ਦੀ ਲੋੜ ਨਹੀਂ।
ਜਾਣੀ ਕਿ ਗੋਡੇ ਪਾਉਣ ਦੀ ਲੋੜ ਨਹੀਂ।
ਆਹ ਦੇਖੋ ਮੇਰੇ ਡੈਡੀ ਨੇ ਬਾਈ ਇਹ ਵਰਤਦੇ ਨੇਗੇ, ਇਹਨਾਂ ਦੀ ਪਚੱਤਰ ਸਾਲ ਦੀ ਉਮਰ ਆ, ਬਿਲਕੁਲ ਗੋਡੇ ਠੀਕ ਨੇ, ਤੁਹਾਡੇ ਸਾਹਮਣੇ ਨੇ ਬਾਈ।
ਹਾਂਜੀ। ਹੂੰ ਪਹਿਲਾਂ ਗੋਡੇ ਦੁਖਦੇ ਸੀ।
ਪਹਿਲਾਂ ਗੋਡੇ ਦੁਖਦੇ ਸੀ ਬਾਈ।
ਬਾਈ ਕੱਲੀ ਗੋਡਿਆਂ ਵਾਲੀ ਦਵਾਈ ਨਹੀਂ, ਹੋਰ ਵੀ ਕਈ ਦਵਾਈਆਂ ਨੇ। ਤੇ ਇੱਕ ਆਹ ਆ ਗਈ ਜਿਹਦੇ ਦੱਦ ਖਾਰਸ ਹੋ ਜਾਂਦੀ ਆ। ਵੀਡੀਓ ਸ਼ੇਅਰ ਕਰਕੇ ਉਹਨਾਂ ਤੱਕ ਸੈਂਡ ਜ਼ਰੂਰ ਕਰ ਦਿਓ। ਦੱਦ ਖਾਰਸ ਨੂੰ ਜਮਾ ਜੜ ਚੋਂ ਚੱਕ ਦੂਗੀ ਤੇ ਗਾਰੰਟੀ ਨਾਲ ਚੱਕੂਗੀ। ਕਿੰਨੇ ਟਾਈਮ ਚੱਕ ਦੂ?
ਬਾਈ ਇਹ ਇੱਕ ਸੀਸੀ ਲਾਉਂਦੇ ਲਾਉਂਦੇ ਪਤਾ ਲੱਗਣ ਲੱਗ ਜੂਗਾ, ਦੱਦ ਨੂੰ ਜੜ ਚੋਂ ਖਤਮ ਕਰ ਦੂ ਬਾਈ ਇਹ, ਪੁਰਾਣੀ ਤੋਂ ਪੁਰਾਣੀ ਦੱਦ ਚੰਬਲ ਨੂੰ ਬਾਈ।
ਹੂੰ ਪੁਰਾਣੀ ਤੋਂ ਪੁਰਾਣੀ ਦੱਦ, ਗਾਰੰਟੀ ਹੈਗੀ।
ਬਾਈ ਫੁੱਲ ਗਾਰੰਟੀ ਹੈ, ਪੈਸੇ ਵਾਪਸ ਨੇ ਜੇ ਨਾ ਖਤਮ ਹੋਵੇ ਦੱਦ।
ਕਿੰਨੇ ਪੈਸਿਆਂ ਦੀ ਆ ਵੀਰੇ?
ਸਿਰਫ ਪੰਜ ਸੌ ਰੁਪਏ ਸੀਸੀ ਹੈ ਬਾਈ।
ਪੰਜ ਸੌ ਰੁਪਏ ਦੀ ਸੀਸੀ। ਆਨਲਾਈਨ ਭੇਜ ਦੋਗੇ
ਆਨਲਾਈਨ ਭੇਜ ਦਾਂਗੇ ਬਾਈ, ਡਿਲੀਵਰੀ ਫ੍ਰੀ ਆ ਆਨਲਾਈਨ ਦੀ।
ਜਾਂ ਫਿਰ ਤੁਹਾਡੇ ਤੋਂ ਕੋਲੋਂ ਆ ਕੇ ਵੀ ਲਿਜਾ ਸਕਦਾ?
ਹਾਂਜੀ ਹਾਂ ਬਾਈ, ਆ ਕੇ ਵੀ ਲਿਆ ਸਕਦੇ ਬਾਈ।
ਫਿਰ ਆਹ ਸੀਸੀ ਕਿੰਨੇ ਦੀ ਆ?
ਇਹ ਵੀ ਪੰਜ ਸੌ ਰੁਪਏ ਦੀ ਹੈ ਬਾਈ।
ਜਾਣੀ ਕਿ ਇਲਾਜ ਪੱਕਾ ਹੋਊਗਾ।
ਬਾਈ ਪੱਕਾ ਇਲਾਜ ਹੈਗਾ, ਫੁੱਲ ਗਾਰੰਟੀ ਹੈ ਬਾਈ।
ਫਿਰ ਇੱਕ ਆਹ ਸੈੱਟ ਪਿਆ ਬਈ, ਆਹ ਸੈੱਟ ਤਾਂ ਨਾ ਬਹੁਤ ਲੋਕਾਂ ਦੇ ਕੰਮ ਦਾ ਹੈਗਾ। ਪੁਰਾਣੇ ਤੋਂ ਪੁਰਾਣਾ ਸਿਰ ਦਰਦ, ਕਈ ਭੈਣਾਂ ਕਹਿੰਦੇ ਨੇ ਮੇਰਾ ਸਿਰ ਦੁਖਦਾ, ਜਾਂ ਬਾਈ ਕਹਿੰਦੇ ਨੇ ਸਿਰ ਠੀਕ ਹੀ ਨਹੀਂ ਹੋਇਆ, ਵੱਡੇ ਵੱਡੇ ਹਸਪਤਾਲਾਂ 'ਚ ਦਿਖਾ ਕੇ ਜ਼ੋਰ ਲਾ ਲਿਆ, ਪਰ ਆਹ ਚੀਜ਼ਾਂ ਠੀਕ ਕਰਨਗੀਆਂ। ਆਹ ਬੂੰਦਾਂ ਨੱਕ 'ਚ ਪਾਉਣ ਵਾਲੀਆਂ ਨੇ
ਹਾਂਜੀ, ਦੋ ਬੂੰਦਾਂ ਸਵੇਰੇ, ਦ- ਦੋ ਸ਼ਾਮ ਨੂੰ ਨੱਕ 'ਚ ਪਾਉਣੀਆਂ ਨੇ ਬਾਈ ਇਹ।
ਆਹਾ। ਫਿਰ
ਇਹਦੀ ਮੱਥੇ ਤੇ ਤੇਲ ਲਾ ਕੇ ਮਾਲਿਸ਼ ਕਰਨੀ ਹੈ ਬਾਈ।
ਦੇਸੀ ਜੜੀ ਬੂਟੇ ਦੀ ਬਣਿਆ ਹੋਏਗਾ।
ਹਾਂਜੀ ਹਾਂਜੀ ਬਾਈ, ਦੇਸੀ ਜੜੀ ਬੂਟੀਆਂ ਤੋਂ।
ਤੇ ਫਿਰ ਆਹ ਗੋਲੀਆਂ ਆ ਗਈਆਂ।
ਇਹ ਗੋਲੀ ਬਾਈ ਇੱਕ ਸਵੇਰੇ ਇੱਕ ਸ਼ਾਮ ਨੂੰ ਦੁੱਧ ਨਾਲ ਲੈਣੀ ਆ, ਜਮੀ ਠੀਕ ਕਰ ਦੋ ਬਾਈ ਪੁਰਾਣੇ ਤੋਂ ਪੁਰਾਣਾ ਸਿਰ ਦਰਦ ਵੀ।
ਹੂੰ ਕਿੰਨੇ ਟਾਈਮ ਠੀਕ ਕਰ ਦੂੰ?
ਬਾਈ ਇੱਕ ਸੈੱਟ ਲੈਂਦੇ ਲੈਂਦੇ ਰਿਜ਼ਲਟ ਮਿਲਣ ਲੱਗ ਜੂਗਾ ਬਾਈ ਅਗਲੇ। ਹਾਂਜੀ ਬਾਈ।
ਅੱਛਾ, ਕਿੰਨਾ ਕੁ ਮਹਿੰਗਾ?
ਬਾਈ ਸਿਰਫ ਪੰਜ ਸੌ ਰੁਪਏ ਦਾ ਸੈੱਟ ਆ, ਡਿਲੀਵਰੀ ਫ੍ਰੀ ਬਾਈ।
ਡਿਲੀਵਰੀ ਫ੍ਰੀ। ਜਾਂ ਫਿਰ ਤੁਸੀਂ ਬਾਈ ਬਡਰੁੱਖਾਂ ਪਿੰਡ ਤੋਂ ਬਾਈ ਤੋਂ ਆ ਕੇ ਵੀ ਜਾ ਸਕਦੇ ਹੋ, ਐਡਰੈਸ ਤੁਹਾਨੂੰ ਦੱਸਦੇ ਆ। ਤੇ ਬਾਕੀ ਇੱਕ ਆਹ ਆ ਗਿਆ ਸਪੈਸ਼ਲੀ ਭੈਣਾਂ ਵਾਸਤੇ। ਕੀ ਕੰਮ ਹੈ ਇਹਦਾ ਬਾਈ?
ਕਿਸੇ ਭੈਣ ਨੂੰ ਬਾਈ ਮੰਨ ਲਓ ਵੀ ਲਕੋਰੀ ਹੈਗਾ, ਆਪਾਂ ਕਹਿੰਦੇ ਵਾਈਟ ਪਾਣੀ ਪੈਂਦਾ, ਉਹਦਾ ਬਾਈ ਇਹ ਫੁੱਲ ਗਰੰਟੀ ਇਲਾਜ ਆ ਇਹ।
ਹਾਂ, ਕਿੰਨੇ ਟਾਈਮ 'ਚ?
ਬਾਈ ਇੱਕ ਪੈਕਟ ਖਾਂਦੇ ਖਾਂਦੇ ਸੈੱਟ ਹੋ ਜਾਣਗੇ ਇਹ। ਇਹ ਸਵੇਰੇ ਨਿਰਣੇ ਕਾਲਜੇ ਪਾਣੀ ਨਾਲ ਲੈਣਾ ਇੱਕ ਚਮਚੇ ਦਾ।
ਹਾਂਜੀ। ਅੱਛਾ, ਜਮਾ ਠੀਕ ਕਰ ਦੂੰ।
ਹਾਂਜੀ ਹਾਂ ਬਾਈ, ਜਮਾ ਠੀਕ ਕਰ ਦੇਣਗੇ ਬਾਈ।
ਤੇ ਫਿਰ ਇੱਕ ਆਹ ਆ ਗਈਆਂ, ਇਹ ਕੀ ਚੀਜ਼ ਹੈਗੀ?
ਇਹ ਬਾਈ ਇਹ ਵੀ ਤੇਲ ਹੈਗਾ ਸਰਵਾਈਕਲ ਵਾਸਤੇ, ਜਮੀ ਠੀਕ ਕਰ ਦੂ ਬਾਈ ਸਰਵਾਈਕਲ ਨੂੰ ਇਹ।
ਹੂੰ ਸਰਵਾਈਕਲ ਨੂੰ ਜੜ ਤੋਂ ਚੱਕ ਦੂ। ਲਾਉਣਾ ਕਿਵੇਂ ਆ?
ਬਾਈ ਇਹ ਕੰਨਾਂ ਤੋਂ ਲੈ ਕੇ ਗਰਦਨ ਤੱਕ ਮਲਣਾ ਇਹ ਦਸ ਮਿੰਟ, ਠੀਕ।
ਹੂੰ
ਇਹ ਜਦੋਂ ਮਲਾਂਗੇ ਆਪਾਂ, ਇਹ ਦਸ ਮਿੰਟ ਮਲਣਾ, ਇਹ ਦਸ ਦਿਨਾਂ 'ਚ ਰਿਜ਼ਲਟ ਦੇਣਾ ਸਟਾਰਟ ਕਰ ਦੂ ਬਾਈ।
ਤੇ ਬਣੀਆਂ ਸਾਰੀਆਂ ਚੀਜ਼ਾਂ ਬਾਈ ਆਹ ਦੇਸੀ ਜੜੀ ਬੂਟੀਆਂ ਤੋਂ ਨੇ, ਆਹ ਚੈੱਕ ਕਰ ਲਓ। ਜੇ ਤੁਸੀਂ ਇਹ ਲੈਣੀਆਂ ਨੇ ਘਰੇ ਬੈਠੇ ਆਨਲਾਈਨ ਵੀ ਮੰਗਵਾ ਸਕਦੇ ਹੋ, ਜਾਂ ਫਿਰ ਬਾਈ ਬਡਰੁੱਖਾਂ ਪਿੰਡ ਤੋਂ ਆ ਕੇ ਲਿਜਾ ਸਕਦੇ ਹੋ। ਬਡਰੁੱਖਾਂ ਪਿੰਡ ਉਹੀ ਆ ਜਿੱਥੇ ਸੱਪ ਦੇ ਡੱਸੇ ਦਾ ਇਲਾਜ ਹੁੰਦਾ ਹੈਗਾ। ਤੇ ਲੋਕੇਸ਼ਨ ਬਾਈ ਉਹਨਾਂ ਦੀ ਹੈਗੀ ਆ, ਜਦੋਂ ਬਡਰੁੱਖਾਂ ਤੋਂ ਸੰਗਰੂਰ ਜਾਈਏ, ਮਾਤਾ ਗੁਜਰੀ ਕਾਲਜ ਨੂੰ, ਨਰਸਿੰਗ ਕਾਲਜ ਨੂੰ ਰਸਤਾ ਜਾਂਦਾ, ਉੱਥੇ ਬਾਈ ਉਹਨਾਂ ਦਾ ਘਰ ਹੈਗਾ। ਇਹ ਰਸਤਾ ਜੀਓ ਦੇ ਪੈਟਰੋਲ ਪੰਪ ਕੋਲੋਂ ਮੁੜਦਾ ਹੈਗਾ।
ਹਾਂਜੀ ਜੀ, ਉਹਦੇ ਪੰਪ ਦੀ ਬੈਕ ਸਾਈਡ ਤੇ ਬਾਈ ਆਪਣਾ ਘਰ।
ਬਾਕੀ ਸਕਰੀਨ ਤੇ ਨੰਬਰ ਚੱਲ ਰਿਹਾ, ਜ਼ਿਆਦਾ ਜਾਣਕਾਰੀ ਤੇ ਫੋਨ ਕਰਕੇ ਲੈ ਸਕਦੇ ਹੋ। ਇਸੇ ਨੰਬਰ ਤੇ ਫੋਨ ਕਰਕੇ ਇਹ ਸਾਰੀਆਂ ਚੀਜ਼ਾਂ ਤੁਸੀਂ ਮੰਗਵਾ ਸਕਦੇ ਹੋ। ਹੁਣ ਸ਼ੇਅਰ ਵੀਡੀਓ ਜ਼ਰੂਰ ਕਰ ਦਿਓ ਤਾਂ ਕਿ ਬਈ ਜਿਹੜੇ ਮਰੀਜ਼ ਨੇ ਉਹ ਅੰਗਰੇਜ਼ੀ ਦਵਾਈਆਂ ਤੋਂ ਖਹਿੜਾ ਛੁਡਾ ਕੇ ਆਪਣਾ ਦੇਸੀ ਦਵਾਈਆਂ ਨਾਲ ਇਲਾਜ ਕਰ ਸਕਣ। ਧੰਨਵਾਦ।